ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਫਨੀ comment ਵਾਲੀ ਵੀਡੀਓ, ਜੋ ਕਿ ਬਹੁਤ ਹੀ ਫਨੀ ਹੋਣ ਵਾਲੀ ਹੈ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਐਦਾਂ ਹੀ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਆ ਵੀਡੀਓਜ਼ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਆ ਤੇ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਲਾਸਟ ਤੱਕ ਜ਼ਰੂਰ ਵੇਖਿਓ।
ਦੋ ਦੋ ਅਸਲੇ ਹਾਈ ਪੁਲਿਸ ਰਿਮਾਂਡ ਤੇ ਲੈ ਜੂਗੀ, ਤੈਨੂੰ ਘੰਟਾ ਲੱਗਣਾ ਹਾਫ ਨਾ।
ਹਾਏ ਨੀ ਲੱਲੂ ਰਾਮ ਬਾਈ, ਲੱਗਦਾ ਮੈਨੂੰ ਦਿਖਣਾ ਬੰਦ ਹੋ ਗਿਆ, ਸਭ ਕੁਝ ਕਾਲਾ ਨਜ਼ਰ ਆਉਂਦਾ। ਲੱਖ ਦੀ ਲਾਹਨਤ ਉਸ ਤੇ ਜੋ ਤੇਰੇ ਪਿੱਛੇ ਟਾਈਮ ਖਰਾਬ ਕਰੇ।
ਪਿੱਛਾ ਛੱਡ ਦੇ ਮੇਰਾ ਵੇ ਮੇਰਾ ਵੀਰ, ਲਵਾ ਦੇ ਟਾਪ ਨਾ। ਪਿੱਛਾ ਛੱਡ
ਜਦੋਂ ਮੈਂ ਤੇਰਾ ਪਿੱਛਾ ਕਰਾਂ, ਰੱਬ ਕਰਕੇ ਮੇਰੀਆਂ ਲੱਤਾਂ ਨਾ ਚੱਲਣ। ਹੋਰ ਕੁਝ ਹੋਵੇ ਨਾ ਹੋਵੇ, ਐਨਕ ਹੁੰਦੀ ਜੜਮਾਂ ਕੋਲ।
ਟਾਪ ਨਾ। ਪਿੱਛਾ ਛੱਡ ਦੇ ਮੇਰਾ ਵੇ ਮੇਰਾ ਵੀਰ, ਲਵਾ ਦੇ ਟਾਪ ਨਾ।
ਕੋਈ ਅੰਨਾ ਹੋਣਾ ਵਿਚਾਰਾ। ਤੇਰੇ ਪਿੱਛੇ ਨਾਲੋਂ ਅਸੀਂ ਦਿਹਾੜੀ ਕਰ ਲਵਾਂਗੇ। ਪਹਿਲੀ ਗੱਲ, ਪਹਿਲਾਂ ਆਪਣੇ ਦੰਦ ਅੰਦਰ ਕਰਵਾਓ।
ਹੋ ਡੋਲਾ ਕੁੜਤੇ ਚੋਂ ਬਾਹਰ ਆਵੇ ਤੇਰੇ ਯਾਰ ਦਾ, ਗਲ ਪੈ ਜੇ ਨਾ ਕਤਲ।
ਭਰਾਵਾ, ਮੂੰਹ ਤੇ ਨਾ ਲਵਾ ਲਵੀਂ, ਇਹ ਤਾਂ ਜਿੰਮ ਲਾਉਣ ਵਾਲਿਆਂ ਦੀ ਬੇਇੱਜ਼ਤੀ ਕਰਾਉਂਦਾ। ਡੰਬਲ ਮੂੰਹ ਤੇ ਨਾ ਮਾਰ ਲਈ, ਡੋਲਾ ਬਾਅਦ ਚੋਂ ਬਾਹਰ ਆਉਣਾ, ਪਹਿਲਾਂ ਨੱਕ ਬਾਹਰ ਆਊ।
ਕਤਲ ਫੁੱਲਾਂ ਜਿੰਨੇ ਭਾਰ ਦਾ। ਕਾਕਾ ਤੂੰ ਸੀ ਜੋ ਆ ਗਈ, ਅਸੀਂ ਛੱਡੀ ਬੈਠੇ ਆਇਓ ਵੈਲ ਪੁਣੇ।
ਜੇ ਨਾੜ ਚੜ ਗਈ, ਸਾਰਾ ਸਿਆਲ ਨਹੀਂ ਲੋਟ ਆਉਣੀ। ਬਸ ਕਰ ਭਰਾਵਾ, ਸਾਰੀਆਂ ਅੱਜ ਹੀ ਲਾਵੇਂਗਾ? ਲੱਗਦੇ ਹੱਥ ਲੈਗ ਤੇ ਸ਼ੋਲਡਰ ਦੀਆਂ ਵੀ ਲਾ ਲਈ।
ਓ ਜਿੰਮ ਵਿੱਚ ਮਾਰਦਾ ਏ ਜ਼ੋਰ ਤੇਰੇ ਲਈ, ਰਾਖੀ ਲਈ ਮੈਂ।
ਡੰਬਲ ਮੱਥੇ 'ਚ ਨਾ ਮਾਰ ਲਈ, ਧਰਨ ਨਾ ਪਵਾ ਲਈ ਪਤੰਦਰਾ।
ਆਓ ਮਰਦ ਨੀ ਪੜਦੇ ਜੇ ਰੱਖਦੇ, ਮੈਂ ਪਿਆਰ ਸ਼ਰੇਆਮ ਕਰਦਾ।
ਇਸ ਹਿਸਾਬ ਨਾਲ ਮੇਰੀ ਤਾਂ ਉਮਰ ਲੰਘ ਗਈ। ਸਾਨੂੰ ਜ਼ਹਿਰ ਵੀ ਦੇ ਦਿਆ ਕਰੋ ਨਾਲ ਹੀ, ਚਾਹ ਪੀ ਲੈਣ ਦਿਆ ਕਰੋ ਬਾਈ।
ਸ਼ਰੇਆਮ ਕਰਦਾ ਨੀ ਮੈਂ ਧੋਖਾ ਕਰ ਹੀ ਨਹੀਂ ਸਕਦਾ।
ਛਿੱਤਰ ਵੀ ਸ਼ਰੇਆਮ ਵੱਜਣੇ ਆ। ਮਰਦ ਨਾਨਾ ਸਟੂਲਾ,
ਧੋਖਾ ਕਰ ਹੀ ਨਹੀਂ ਸਕਦਾ ਨੀ ਮੈਂ ਮੇਰੀ ਮਾਂ ਵਰਗਾ।
ਵਿਹੜੇ ਵਾਲਿਆਂ ਦਾ ਮੁੰਡਾ। ਤੁਸੀਂ ਚੱਕ ਕੇ ਕੰਮ ਰੱਖੋ, ਵੇਖੀ ਫਿਰ ਛੇਤੀ ਮਰਦਾ।
ਕੁੜੀ ਨੇ ਗਰੀਬ ਨੂੰ ਬੁਲਾਉਣਾ ਛੱਡਤਾ, ਬਣ ਗਈ ਜਦੋਂ ਦੀ ਹੌਲਦਾਰਨੀ।
ਪਹਿਲੇ ਗਾਣੇ ਤੋਂ ਹੀ ਧੱਕ ਪਾਤੀ, ਸਿੱਧੀ ਸਰਕਾਰ ਨਾਲ ਟੱਕਰ। ਇਹਨੇ ਭੁੱਕੀ ਦਾ ਪਰਚਾ ਪਵਾ ਕੇ ਹਟਣਾ।
ਗਰੀਬ ਨੂੰ ਬੁਲਾਉਣਾ ਛੱਡਤਾ, ਉਹ ਬਣ ਗਈ ਜਦੋਂ ਦੀ ਹੌਲਦਾਰਨੀ।
ਇੰਨਾ ਸ਼ੁਕਰ ਕਰ ਬੁਲਾਉਣਾ ਛੱਡਿਆ, ਨਹੀਂ ਤਾਂ ਹਵਾਲਾਤ ਚ ਕੀਤਾ। ਦਿਲ ਕਰੜਾ ਜਿਹਾ ਕਰਕੇ ਨਹਿਰ 'ਚ ਛਾਲ ਮਾਰ ਦੇ। ਸਿੱਧਾ ਮੱਥਾ ਕਾਨੂੰਨ ਵਾਲੀ ਨਾਲ ਲਾਇਆ ਸੀ।
ਅੱਜ ਸੰਡੇ ਦਾ ਆਪਣਾ ਲੰਚ ਹੈਗਾ ਗ੍ਰਿਲਡ ਸੈਂਡਵਿਚ ਨੇ। ਕੁਛ ਨਹੀਂ ਕੀਤਾ ਹੈਗਾ, ਬ੍ਰੈਡਾਂ ਦੇ ਅੰਦਰ ਮਲਾਈ ਲਗਾਈ ਆ
ਬ੍ਰੈਡ ਬਾਹਰੋਂ ਮੰਗਵਾਉਣਾ ਜਾਂ ਉਹ ਵੀ ਘਰ ਹੀ ਬਣਾਉਣਾ? ਸੰਡੇ ਨੂੰ ਮੱਝਾਂ ਨੂੰ ਕੀ ਖਵਾ ਸਕਦੇ ਆ?
ਤੇ ਸਬਜ਼ੀਆਂ ਨੇ ਤੇ ਬਸ ਇਹਨੂੰ ਗ੍ਰਿਲ ਕਰ ਲਿਆ। ਤਾਂ ਸੰਡੇ ਨੂੰ ਕੁਛ ਬਾਹਰਲਾ ਖਾਣ ਦਾ ਜੀ ਕਰਦਾ ਹੁੰਦਾ ਤਾਂ ਮੈਂ ਘਰੇ ਗ੍ਰਿਲ,
ਕੈਲਰੀ ਪ੍ਰੀਤ ਸਿੰਘ ਗਰੇਵਾਲ। ਉਹ ਬਸ ਕਰ ਭਰਾਵਾ, ਜੀਣਾ ਕਿ ਅਮਰ ਹੋਣਾ ਤੂੰ? ਵੀਰੇ, ਤੁਸੀਂ ਸ਼ੁਰੂ ਤੋਂ ਐਦਾਂ ਦੇ ਸੀ ਕਿ ਬਾਅਦ ਚ ਹੋਏ?
ਬਾਹਰ ਦਾ ਕਿਉਂ ਖਾਣਾ ਯਾਰ, ਕਿਉਂ ਇੰਨੀ ਐਕਸਟਰਾ ਕੈਲਰੀਜ਼ ਖਾਣੀਆਂ ਨੇ। ਤਾਂ ਤੁਸੀਂ ਵੀ ਇਹ ਖਾ ਸਕਦੇ ਹੋ ਜੇ ਤੁਹਾਡਾ ਕੁਛ ਬਾਹਰ ਦਾ ਖਾਣ ਨੂੰ ਜੀ ਕਰਦਾ।
ਬਾਈ, ਮੱਝਾਂ ਦਾ ਕੀ ਕਰੀਏ ਹੁਣ? ਫਿੱਟ ਨਾਲੋਂ ਮਿੱਠੂ ਜ਼ਿਆਦਾ ਲੱਗਣ ਦਿਆ।
ਕੋਈ ਗੱਲ ਨਹੀਂ ਪੁੱਤ, ਸਾਨੂੰ ਵਿਆਹ ਤੇ ਨਹੀਂ ਸੱਦਿਆ, ਸਾਡੇ ਕਿਹੜਾ ਵਿਆਹ ਨਹੀਂ ਹੋਣੇ ਆ ਤੇਰੇ ਨਾਲ ਸੋਹਣੀ।
ਓਏ ਮੱਡੂ, ਗੁੱਸਾ ਨਾ ਕਰ, ਵਿਚੋਲਾ ਰਣਧੀਰ ਮਾਰ ਨੂੰ ਬਣਾ ਲਈ। ਸਬਰ ਕਰ, ਰਣਧੀਰ ਮਾਰ ਆਉਂਦਾ ਹੀ ਹੋਣਾ ਕਾਰਡ ਲੈ ਕੇ।
ਲੈ ਕੇ ਆਵਾਂਗੇ ਮਲਾਈ ਵਰਗੀ। ਨਾ ਘਰ ਵਾਲੀ ਨੇ ਤੂੰ ਪਾਊਡਰ ਲਵਾਈ ਤਾਂ ਮੇਰਾ ਨਾਂ ਰੱਖਦੀ ਵੇ, ਕੀ ਸਮਝ।
ਹਮਲਾ ਇੱਕਦਮ ਕਰਦਾ ਏ। ਪੱਟੂ ਖੋਲ ਕੇ ਖਾਣ ਦਾ ਸ਼ੌਕੀਨ ਐ। ਲੜਦਾ ਕਿਉਂ ਆ ਸਿੰਘ? ਕੋਈ ਇਸ ਨੂੰ ਪਨੀਰ ਦੇ ਪਕੌੜੇ ਦਿਓ।
ਤੂੰ ਮੇਰਾ ਉੱਥੋਂ ਉੱਥੋਂ ਕੱਢ ਲੈ ਬਲੱਡ ਨਰ ਸੈਣੀ, ਜਿੱਥੋਂ ਜਿੱਥੋਂ ਮਰ ਜਾਣੀ ਦਾ ਪਿਆਰ।
ਬਲੱਡ ਤੇ ਪਹਿਲਾਂ ਹੀ ਘੱਟ ਲੱਗਦਾ ਭਰਾਵਾ, ਮੈਨੂੰ ਪਹਿਲਾਂ ਹੀ ਘੱਟ ਲੱਗਦਾ, ਖੂਨ ਦੀ ਕਮੀ ਕਰਕੇ ਐਦਾਂ ਦਾ ਹੋ ਗਿਆ। ਤੈਨੂੰ ਦੋ ਬੋਤਲ ਲਾ ਕੇ ਕਾਉਣਾ ਪੈਣਾ ਕਾਕਾ ਜੀ।
ਉੱਥੋਂ ਉੱਥੋਂ ਕੱਢ ਲੈ ਬਲੱਡ ਨਰ ਸੈਣੀ, ਜਿੱਥੋਂ ਜਿੱਥੋਂ ਮਰ ਜਾਣੀ ਦਾ ਪਿਆਰ।
ਖੂਨ ਦੀ ਪਹਿਲਾਂ ਹੀ ਕਮੀ ਜਾਪਦੀ ਬਾਬਾ ਤੇਰੇ ਵਿੱਚ। ਬਲੱਡ ਨਹੀਂ, ਹੁਣ ਬੀੜੀਆਂ ਦਾ ਧੂੰਆਂ ਹੀ ਨਿਕਲਣਾ।
ਬਲੱਡ ਨਰ ਸੈਣੀ, ਜਿੱਥੋਂ ਜਿੱਥੋਂ ਮਰ ਜਾਣੀ ਦਾ ਪਿਆਰ ਬੋਲਦਾ।
ਤੇਰੇ ਅੰਦਰ ਬਲੱਡ ਦੀ ਭਾਖੜਾ ਚੱਲਦੀ ਆ ਬਾਬਾ, ਤਿੰਨ ਗ੍ਰਾਮ ਤਾਂ ਹੋਣਾ ਸਾਰਾ ਬਲੱਡ।
ਨਾਲੇ ਤਾਂ ਕਹਿੰਦੇ ਵੀਡੀਓ ਬਣਾ ਦੀ, ਹੁਣ ਦੇਖਦੇ ਵੀ ਨਹੀਂ।
ਮੈਨੂੰ ਲੱਗਾ ਬਟਾਲੇ ਤੋਂ ਕਾਦੀਆਂ ਵਾਲੀ ਬੱਸ ਆ, ਲੱਗਦਾ ਮਾਤਾ ਦੇ ਚੱਲੇ ਆ ਕਿਤੇ। ਦਿੱਲੀ ਤੋਂ ਚੰਡੀਗੜ੍ਹ। ਸਾਰਾ ਟੱਬਰ ਹੀ ਪੈ ਗਿਆ ਓਏ, ਸਾਰਾ ਟੱਬਰ ਹੀ ਚੱਕੀ ਫਿਰਦੇ ਪਤੰਦਰ। ਜਹਾਜ਼ ਘੱਟ ਰੋਡਵੇਜ਼ ਜ਼ਿਆਦਾ ਲੱਗ ਰਹੀ ਆ। ਸਾਰਾ ਟੱਬਰ ਹੀ ਚੱਕੀ ਫਿਰਦੇ ਪਤੰਦਰ। ਪਿੰਡੋਂ ਤੁਰਿਆ ਲੱਗਦਾ ਜਹਾਜ਼।
ਆਓ ਮਾੜੀ ਕੁੜੇ ਰਾਸ਼ੀਆਂ ਨੀ, ਫੁੱਲ ਬਦਮਾਸ਼ੀਆਂ ਨੀ, ਲੋਕਾਂ ਲਈ ਡ੍ਰੀਮ
ਯੱਕੇ ਨਾ ਨਾ ਡੱਕੇ। ਅੰਮ੍ਰਿਤਸਰ ਦੇ ਦੋ ਨਵੇਂ ਛਤਰਮੁਰਗ।
ਸਾਡੀ ਨਿੱਤ ਦੀ ਆਸ਼ੀਆਂ ਨੀ, ਬੈਰਲ ਚ ਲੋਡ ਰਹਿੰਦੀ, ਨੱਪ ਦੋ ਮੂੰਹੋਂ ਕਹਿੰਦੀ ਮਿਡਲ ਆ।
ਭੋਰੀ ਚਲੋ, ਅਸੀਂ ਵੀ ਵਾਈਫਾਈ ਲਗਵਾਇਆ। ਨੱਚਣ ਇਦਾਂ ਦੇ ਜਿੱਦਾਂ ਇਹਨਾਂ ਦੇ ਪਿਓ ਦਾ ਵਿਆਹ ਹੁੰਦਾ।
ਜਿੱਡੀ ਕੁੜੇ ਗੋਲੀ ਪੈਂਦੀ
ਸਾਡੇ ਨਾਲ ਬਹਿਣਾ ਛੱਤੀਆਂ ਦਾ ਘਾਟਾ।
ਛੱਤੀਆਂ ਦਾ ਘਾਟਾ ਹੋ ਜਾਣਾ ਤੁਹਾਡੇ ਨਾਲ। ਅਸਤਰ ਨਾ ਨਾ ਪਲਸਤਰ।
ਮਾਹੀ ਵੇ ਮਾਹੀ ਮੈਨੂੰ ਸੂਟ ਸਵਾ ਦੇ, ਟੱਚ ਵਾਲਾ ਵੀ ਫੋਨ ਦਵਾ ਦੇ।
ਇੱਕ ਵਾਰ ਬੋਲ ਪਾ, ਹੋਰ ਕੀ ਚਾਹੀਦਾ? ਬਾਰ-ਬਾਰ ਇੱਕੋ ਗੱਲ। ਬਾਈ ਓਏ, ਇਹਦੇ ਮੂੰਹ ਤੇ ਚੇਪੀ ਲਾ ਦੇ।
ਮਾਹੀ ਵੇ ਮਾਹੀ ਮੈਨੂੰ ਸੂਟ ਸਵਾ ਦੇ, ਟੱਚ ਵਾਲਾ ਵੀ ਫੋਨ ਦਵਾ ਦੇ।
ਮਾਹੀ ਗਲਤ ਜਿਹਾ ਲੱਗੀ ਜਾਂਦਾ ਮੈਨੂੰ। ਨਾ ਦਵਾਈ ਬਾਈ, ਇਹ ਵਿਗੜ ਜੂ। ਨਹੀਂ ਦਵਾਣਾ, ਨਹੀਂ ਦਵਾਣਾ।
ਮੇਰਾ ਤੇਰਾ ਨਾ ਕੋਈ ਮੇਲ, ਸਾਡੇ ਵੱਖੋ ਵੱਖਰਾ ਨਾ ਨਾ।
ਨਾ ਨਾ ਨਾ, ਕਾਲਾ ਹਾ ਹਾ। ਬਾਈ ਕਾਲਾ ਤਾਂ ਮੈਂ ਵੀ ਆ, ਪਰ ਤੇਰਾ ਬੇੜਾ ਹੀ ਗਰਕਾ। ਆਈਫੋਨ ਆ ਤੂੰ ਕਾਲਾ ਨਹੀਂ, ਲਾਈਟ ਬਰਾਊਨ ਹੋ ਗਿਆ।
ਨਾ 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 ਨਾ, ਮੈਂ ਤਾਂ ਹੋਣੀ ਨਹੀਂ ਉਹ ਨਾ ਨਾ ਨਾ।
ਨਾ ਨਾ ਨਾ, ਕਾਲਾ ਕਾਲਾ, ਬਲੈਕ ਜੀਨਸ।
ਮੈਨੂੰ ਪਤਾ ਭਰੋਸਾ ਮੇਰਾ ਤੂੰ ਕਦੇ ਟੁੱਟਣ ਨਹੀਂ ਦਿੰਦਾ।
ਪੰਜਾਬੀਆਂ ਦਾ ਮਾਈਕਲ ਜੈਕਸਨ। ਬਾਈ ਇੱਕ ਮਿੰਟ ਵਿੱਚ ਸੱਤਰ ਸਟੈਪ ਕਰ ਜਾਂਦਾ। ਟਿਕ ਜਾ, ਪੱਥਰੀ ਹਿਲ ਜੂ।
ਤੂੰ ਫਿਕਰ ਕਰੀ ਨਾ, ਸੱਪਾਂ ਨੂੰ ਮੈਂ ਉੱਠਣ ਨਹੀਂ ਦਿੰਦਾ। ਤੂੰ
ਸੱਪਾਂ 'ਚ ਤੇਰੇ ਜਿੰਨੀ ਫੁਰਤੀ ਕਿੱਥੋਂ ਆਉਣੀ ਉੱਠਦੇ। ਪਤੰਦਰ ਫੁਰਤੀਲਾ ਹੀ ਵਾਲਾ ਵਾ।
ਤੂੰ ਫਿਕਰ ਕਰੀ ਨਾ, ਸੱਪਾਂ ਨੂੰ ਮੈਂ ਉੱਠਣ ਨਹੀਂ ਦਿੰਦਾ।
ਚੋਬਰ ਸੱਪ ਕੌਡੀਆਂ ਵਾਲਾ, ਹਰਿਆ ਸੱਪ। ਇਹ ਲੱਗਦਾ ਸੀ ਹੁਣੇ ਨਾਗਨ ਦਾ ਰੂਪ ਧਾਰਨ ਕਰੂ।
ਕਿੱਥੇ ਜਾਣਾ ਚਾਹੋਗੇ ਇਸ ਟਾਈਮ?
ਇਸ ਟਾਈਮ ਹੁਣ ਤਾਂ ਗਰਮੀ ਬੜੀ, ਸ਼ਿਮਲੇ ਜਾਣ ਦਾ ਪਲਾਨ ਬਣਾਇਆ।
ਸ਼ਿਮਲਾ ਕਾਲਾ ਕਰਨਾ ਤੂੰ। ਰਾਤ ਨੂੰ ਨਾ ਜਾਈਂ, ਰਾਤ ਨੂੰ ਦਿਖਦੀ ਨਹੀਂ ਤੂੰ। ਮੈਨੂੰ ਲੱਗਦਾ ਗੁੜਤੀ ਇਹਦੇ ਨੱਕ 'ਚ ਪਾਈ ਆ, ਇੰਨਾ ਨੱਕ 'ਚ ਬੋਲਦੀ। ਜਿੱਥੇ ਡੀਜੇ ਲੱਗੂ ਉੱਥੇ ਚਲੀ ਜਾਂਦੇ ਆ। ਹਾਂਜੀ ਮਿੱਤਰੋ, ਇਹੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ। ਤੇ comment ਵਿੱਚ ਇਹ ਵੀ ਦੱਸਿਓ ਤੁਸੀਂ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਡੀਓ ਦੇਖ ਰਹੇ ਹੋ ਤੇ comment ਵਿੱਚ ਹਾਈਪ ਦੀ ਆਪਸ਼ਨ ਹੋਣੀ ਆ, ਤਾਂ ਵੀਡੀਓ ਨੂੰ ਹਾਈਪ ਜਰੂਰ ਦੇ ਦਿਓ ਤਾਂ ਜੋ ਚੈਨਲ ਗਰੋ ਹੋ ਸਕੇ। ਸੋ ਇਹੀ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much guys.